ਬੈਠੋ, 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 ਤੁਹਾਨੂੰ ਗੱਲ ਦੱਸਦਾ ਸਾਰਿਆਂ ਨੂੰ। ਮੰਮੀ ਨੇ ਪਹਿਲਾਂ ਦੋ ਪਰੌਂਠੇ ਖਵਾ ਤੇ, ਮੈਨੂੰ ਕਹਿੰਦੇ, "ਤੀਜਾ ਲਏਗਾ?" ਮੈਂ ਕਿਹਾ, "ਨਹੀਂ ਲੈਣਾ।" ਮੰਮੀ ਨੇ ਕੀ ਕੀਤਾ, ਸਾੜ ਕੇ ਪਰੌਂਠਾ ਦੇ ਦਿੱਤਾ ਮੈਨੂੰ, ਵੀ ਇਹਨੇ ਮੰਗਿਆ ਤੇ ਮੰਗਿਆ ਕਿੱਦਾਂ। ਉਹ ਜਿਹੜਾ ਸੜਿਆ ਹੋਇਆ ਸੀ ਨਾ, ਉਹਨੂੰ ਪੁੱਠਾ ਕਰਤਾ ਹਿੱਸਾ, ਤੇ ਉੱਪਰਲੇ ਜਿਹੜਾ ਸਾਫ਼ ਹਿੱਸਾ ਸੀ, ਉਹ ਤੇ ਮੱਖਣ ਪਾ ਕੇ ਲਿਆਤਾ।
ਮਤਲਬ ਪਲੇਟ 'ਚ ਪਾਸਾ ਬਦਲਤਾ।
ਪਾਸਾ। ਮੈਂ ਕਿਹਾ, ਪਰੌਂਠਾ ਤਾਂ ਸਾਫ਼ ਏ, ਕੋੜੀ ਕੋੜੀ ਉਹ ਕਿੱਥੋਂ ਆ ਰਹੀ ਏ? ਜਦੋਂ ਮੈਂ ਪਲਟ ਕੇ ਵੇਖਿਆ, ਮੇਰੇ ਉੱਡ ਗਏ ਹੋਸ਼। ਮੈਂ ਕਹਿੰਦਾ, ਧੋਖਾ ਹੋ ਗਿਆ ਮੇਰੇ ਨਾਲ। ਨਹੀਂ ਪਿਲਾਣੀ ਤਾਂ ਬਹਾਨੇ ਤਾਂ 50 ਮਾਰ ਲਓ ਤੁਸੀਂ ਵੀ ਲੱਸੀ ਨਹੀਂ ਪਿਲਾਣੀ, ਹਨਾ, ਬਟ ਇਹ ਨਾ ਨਾ, ਇਹ ਬਹਾਨੇ ਮਾਰਦੇ ਤੁਸੀਂ ਹੁਣ। ਤੁਹਾਨੂੰ ਮੈਂ ਆਪਣਾ ਦੁੱਖ ਦੱਸਣਾ ਕਿ ਮੈਨੂੰ ਅੰਗੂਰ ਮਿਲੇ ਜਾਂ ਨਹੀਂ, ਤੇ ਮੇਰੀ ਸੱਸ ਨੇ ਉੱਠ ਕੇ ਮੈਨੂੰ ਲੱਸੀ ਪਿਲਾਈ ਕਿ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਠਵਾਲਾ ਪਿੰਡ ਆ ਕੇ ਧੁੱਪਾਂ ਦੇ ਪੂਰੇ ਆਨੰਦ ਲਿੱਤੇ ਜਾ ਰਹੇ ਨੇ। ਇੱਧਰ ਮਾਤਾ ਚਾਹ ਦੀ ਤੁੱਕੀ ਪੇਲ ਰਹੇ ਨੇ, ਨਾਲ ਸਰਦਾਰ ਸਾਹਿਬ ਵਾਸਤੇ ਚਾਹ ਲੈ ਕੇ ਖੜੇ ਹੋਏ ਨੇ। ਇੱਧਰ ਮੇਰੀ ਕੁੜੀ, ਉਹ ਗਰਦਨ ਤੇ ਆਣਾ, ਆਪਣੀ ਮੰਮੀ ਦੀ ਗੋਦੀ ਲੱਗੀ ਸੀ, ਉਹਨੀ ਗਰਦਨ ਟੇਢੀ ਕਰਕੇ ਦਿਖਾ ਰਹੀ ਸੀ। ਆ ਬੈਠਾ ਕੁੜੀ ਦਾ ਮਾਮਾ, ਠੀਕ ਹੈ, ਪਾਇਆ ਨੀਲੇ ਰੰਗ ਦਾ ਪਜਾਮਾ, ਠੀਕ ਹੈ।
ਆ ਕੇ ਆਲੂ ਦੇ ਪਰੌਂਠੇ ਤੇ ਸੁਸਤੀ ਪਾ ਕੇ ਬੈਠੇ।
ਸਹੀ ਗੱਲ ਹੈ, ਆਲੂ ਦੇ ਪਰੌਂਠੇ ਖਵਾਏ ਰੱਜ ਰੱਜ ਕੇ। ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਸੱਚਾਈ ਦੱਸਣਾ ਚਾਹੁੰਦਾ, ਮੈਂ ਲੁਕੋ ਨਹੀਂ ਰੱਖਦਾ ਕੋਈ। ਜਦੋਂ ਮੰਮੀ ਨੇ ਮੈਨੂੰ ਦੋ ਪਰੌਂਠੇ ਖਵਾਤੇ, ਬੈਠੋ, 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 ਤੁਹਾਨੂੰ ਗੱਲ ਦੱਸਦਾ ਸਾਰਿਆਂ ਨੂੰ। ਮੰਮੀ ਨੇ ਪਹਿਲਾਂ ਦੋ ਪਰੌਂਠੇ ਖਵਾਤੇ, ਮੈਨੂੰ ਕਹਿੰਦੇ, "ਤੀਜਾ ਲਏਗਾ?" ਮੈਂ ਕਿਹਾ, "ਨਹੀਂ ਲੈਣਾ," ਹਨਾ। ਜਦੋਂ ਦੋ ਪੂਰੇ ਖਾ ਲਏ ਤਾਂ ਤੀਜੇ ਦੀ ਲੱਗ ਗਈ ਭੁੱਖ ਦੁਬਾਰਾ। ਮੈਂ ਕਿਹਾ, "ਮੰਮੀ, ਇੱਕ ਪਰੌਂਠਾ ਹੋਰ ਦੇ ਹੀ ਦਿਓ।" ਮੰਮੀ ਨੇ ਕੀ ਕੀਤਾ, ਸਾੜ ਕੇ ਪਰੌਂਠਾ ਦੇ ਦਿੱਤਾ ਮੈਨੂੰ, ਵੀ ਇਹਨੇ ਮੰਗਿਆ ਤੇ ਮੰਗਿਆ ਕਿੱਦਾਂ। ਜਦੋਂ ਪਰੌਂਠਾ ਗਿਆ ਸੜ, ਮੈਨੂੰ ਕਹਿੰਦੇ, "ਚੌਥਾ ਲੈਣਾ?" ਮੈਂ ਕਿਹਾ, "ਤੀਜਾ ਹੀ ਤੁਹਾਡਾ ਬੜਾ ਵਧੀਆ ਸੀ, ਮੈਨੂੰ ਚੌਥੇ ਦੀ ਲੋੜ ਹੀ ਨਹੀਂ ਪਈ।"
ਆ ਕੇ ਸੜਿਆ ਸੀ ਸਿੱਪੇ ਨੂੰ ਜਿਹੜਾ ਦਿੱਤਾ।
ਸੜ ਗਿਆ ਸੀ ਨਾ? ਤੇ ਫਿਰ ਤੁਸੀਂ ਕਿਉਂ ਦਿੱਤਾ ਮੈਨੂੰ ਸੜਿਆ ਹੋਇਆ ਫਿਰ, ਹੈਂ? ਉਹ ਸਕੀਮ ਪਤਾ ਕੀ ਪਾਈ? ਉਹ ਨਹੀਂ, ਨਹੀਂ, ਸਕੀਮ ਪਤਾ ਕੀ ਪਾਈ ਇਹਨਾਂ ਨੇ? ਉਹ ਜਿਹੜਾ ਸੜਿਆ ਹੋਇਆ ਸੀ ਨਾ, ਉਹਨੂੰ ਪੁੱਠਾ ਕਰਤਾ ਹਿੱਸਾ, ਤੇ ਉੱਪਰਲੇ ਜਿਹੜਾ ਸਾਫ਼ ਹਿੱਸਾ ਸੀ, ਉਹ ਤੇ ਮੱਖਣ ਪਾ ਕੇ ਲਿਆਤਾ।
ਮਤਲਬ ਪਲੇਟ 'ਚ ਪਾਸਾ ਬਦਲਤਾ।
ਪਾਸਾ। ਮੈਂ ਕਿਹਾ ਪਰੌਂਠਾ ਤਾਂ ਸਾਫ਼ ਏ, ਕੋੜੀ ਕੋੜੀ ਉਹ ਕਿੱਥੋਂ ਆ ਰਹੀ ਏ? ਜਦੋਂ ਮੈਂ ਪਲਟ ਕੇ ਵੇਖਿਆ, ਮੇਰੇ ਉੱਡ ਗਏ ਹੋਸ਼। ਮੈਂ ਕਹਿੰਦਾ, ਧੋਖਾ ਹੋ ਗਿਆ ਮੇਰੇ ਨਾਲ।
ਮੈਨੂੰ ਲੱਗਾ ਸੀ ਵੀ ਛਿੱਪੀ ਗੱਲਾਂ ਗੁੱਲਾਂ ਲੱਗਾ ਵਾ।
ਮੈਂ ਖਾ ਲੇਗਾ।
ਇੱਧਰ ਮੂੰਹ ਕਰਕੇ ਗੱਲਾਂ ਕਰਨਾ, ਇੱਧਰ ਕਰਦੇ ਇਹਨੇ ਖਾ ਲੈਣਾ ਤੇ ਵੇਖਣਾ ਨਹੀਂ ਪਰੌਂਠੇ ਵੱਲ। ਖਾ ਲੈਣਾ।
ਇਹ ਤਾਂ ਫਿਰ ਸੱਸ ਮੇਰੀ ਨੇ ਕਰਤਾ ਧੋਖਾ ਹੈ, ਬਹੁਤ ਵੱਡਾ ਧੋਖਾ ਦਿੱਤਾ ਤੁਸੀਂ ਮੈਨੂੰ। ਨਾ ਵੀ ਨਾ, ਇਦਾਂ ਦਾ। ਚਲੋ ਹਾਸਾ, ਚਲੋ ਮਜ਼ਾਕ, ਪਰੌਂਠਾ ਤਾਂ ਬਹੁਤ ਸਵਾਦ ਸੀ।
ਹਾਂ, ਸੇਕ ਲੱਗ।
ਉਹ ਤਾਂ ਮਜ਼ਾਕ ਤਾਂ ਚਲੋ ਕਰਦੇ ਰਹੀਦਾ ਆਪਾਂ। ਦੋਸਤੋ, ਸੀਰੀਅਸ ਨਾ ਹੋ ਜਿਓ, ਮੇਰੀ ਸੱਸ ਬਹੁਤ ਵਧੀਆ, ਸੱਸ ਨਹੀਂ ਗੀ, ਮੇਰੀ ਮਾਂ ਇਹ। ਇਹ ਮੇਰੀ ਮਾਤਾ, ਆਏ ਹਾਏ।
ਚਾਹ ਪੀ ਲਓ, ਠੰਡੀ।
ਮਾਤਾ ਮੈਨੂੰ ਕਹਿੰਦੀ, ਮੈਨੂੰ ਮਾਤਾ ਨਾ ਕਿਹਾ ਕਰ, ਮੈਨੂੰ ਮੰਮੀ ਕਿਹਾ ਕਰ, ਮੰਮੀ। ਮੰਮੀ ਜੀ। ਮੈਂ ਤਾਂ ਹਲੇ ਜਵਾਨ ਆ। ਚਿੱਟੇ ਵਾਲ ਮੈਂ ਢੱਕ ਰੱਖੇ ਨੇ ਉਹਦੇ ਨਾਲ, ਕਾਲੇ ਕੱਪੜੇ ਨਾਲ।
ਨਹੀਂ, ਕੋਈ ਚਿੱਟਾ ਵਾਲ ਨਹੀਂ ਹੋਣਾ।
ਸਹੀ ਗੱਲ ਏ। ਆਏ ਹਾਏ, ਮਾਤਾ ਨੇ ਚੱਕ ਕੇ ਤਾਂ
ਕਾਲੇ ਨਹੀਂ ਵਾਲ ਮੇਰੇ।
ਇਹ ਗੱਲ ਏ। ਮੰਮੀ, ਤੁਹਾਡੀ ਧੀ ਦੇਖ ਲਓ, ਕਾਲੇ ਵਾਲ ਕਰਦੀ ਏ।
ਆਹੋ, ਵੇਖ ਲੈ, ਤੇ ਮੈਂ ਕਦੀ ਨਹੀਂ ਕੀਤੇ ਕਾਲੇ। ਮੇਰੇ
ਨੈਚੁਰਲ ਨੇ।
ਨਹੀਂ, ਮੈਂ ਨਹੀਂ ਕਦੀ ਕਾਲੇ ਕੀਤੇ ਭਾਈ, ਐਵੇਂ ਆਖਾਂ।
ਨਾ, ਸਹੀ ਗੱਲ ਏ।
ਆ ਮਾਮਾ ਵੀ ਬੜਾ ਵਧੀਆ ਸਿਆਣਾ ਮੁੰਡਾ ਹੈ।
ਇਹ ਵੀ ਨਹੀਂ ਕਾਲੇ ਕਰਦਾ।
ਨਹੀਂ, ਇਹ ਕਿੱਥੋਂ ਕਰੂਗਾ? ਇਹਦੇ ਚਿੱਟੇ ਹੋਏ ਨਹੀਂ, ਕਾਲੇ ਕਿੱਥੋਂ ਕਰੇ? ਇਹਦੇ ਚਿੱਟੇ ਨੇ ਵਿਆਹ ਤੋਂ ਬਾਅਦ ਹੋਣਗੇ, ਜਦੋਂ ਫਿਕਰਾਂ ਜਾਣਗੀਆਂ ਨਾ। ਹਾਲੇ ਨਹੀਂ ਚਿੱਟੇ ਹੁੰਦੇ ਇਹਦੇ, ਕਿ ਨਹੀਂ? ਚਲੋ ਜੀ, ਚਾਹ ਪੀਂਦੇ ਆ ਪਹਿਲਾਂ ਗਰਮਾ ਗਰਮ, ਫਿਰ ਕਰਦੇ ਆ ਰੌਣਕਾਂ ਮੇਲੇ। ਮਸ਼ੀਨ ਵਾਲਾ ਬਾਈ ਆ ਕੇ ਡੈਮੋ ਦੇ ਗਿਆ ਤੇ ਉਹ ਡੈਮੋ ਤੋਂ ਬਾਅਦ ਹੁਣ ਅਸੀਂ ਟੂਟੀ ਟਾਟੀ ਸੈੱਟ ਕਰਕੇ ਮਸ਼ੀਨ ਚਲਾਵਾਂਗੇ। ਹਿਸਾਬ ਲਾ ਲਿਆ, ਵੈਸੇ ਬਹੁਤ ਵਧੀਆ ਮਸ਼ੀਨ ਹੈ। ਬਾਕੀ ਚਲਾ ਕੇ ਮੰਮੀ ਦੱਸਣਗੇ ਕਿ ਇਹਨੂੰ ਕਿਵੇਂ ਦੀ ਲੱਗੀ। ਮੰਮੀ ਨੂੰ ਸਮਝਾ ਦਾਂਗੇ। ਮੰਮੀ, ਬੜਾ ਸੌਖਾ ਹੈ, ਬਹੁਤ ਸੌਖਾ ਹੈ ਸਮਝਣਾ, ਤੁਸੀਂ ਇੱਕ ਮਿੰਟੇ ਸਮਝੋਗੇ।
ਚਾ ਸੌਂ ਗਈ ਔਰ ਸੌਂ ਡਈ ਪਈ ਉਹਦੇ ਕੋਲ ਹੋਵੇ ਵਿਖਾਉਣੀ ਆ ਮੈਂ। ਲੱਗੀ ਸੌਂ ਗਈ ਕਿ ਜਾਗ ਰਹੀ ਹੈ? ਸੌਂ ਗਈ ਆ? ਬੱਲੇ ਅਨੂ, ਤੂੰ ਤੇ ਸਾਡਾ ਟਾਸਕ ਪੂਰਾ ਕਰ ਦਿੰਨੀ ਆ ਤੇ ਸਵਾ ਦਿੰਨੀ ਨਿਆਣੇ ਨੂੰ ਪੂਰਾ। ਸੌਂ ਡਈ ਆ, ਸੋ ਜਾ, ਸੋ ਜਾ। ਥੱਕ ਗਈ ਇਹਨੂੰ, ਮੋਢੇ ਥੱਕਦੇ ਆ ਨਾ, ਲੈ ਕੇ ਚੱਲੋ ਤੇ ਲੈ ਚਲੋ, ਚਲੋ ਠੀਕ ਆ।
ਹੁਣ ਚੱਲੇ ਆ ਜੀ ਬਾਜ਼ਾਰ, ਮੈਂ, ਸਿਮਰਤ ਤੇ ਨੂਰ, ਕਿਉਂਕਿ ਸਵੇਰੇ ਸਵੇਰੇ ਮਸ਼ੀਨ ਵਾਲੇ ਆ ਗਏ ਸੀ ਇੰਸਟਾਲੇਸ਼ਨ ਵਾਸਤੇ, ਪਰ ਚੱਕਰ ਕੀ ਪੈ ਗਿਆ, ਟੂਟੀ ਤਾਂ ਫਿੱਟ ਨਹੀਂ ਕੀਤੀ ਹੋਈ ਜਿਹਦੇ ਵਿੱਚ ਮਸ਼ੀਨ ਉਹ ਫਿੱਟ ਹੋਣੀ ਹੈ, ਤੇ ਨਾ ਹੀ ਹਲੇ ਪਾਵਰ ਪਲੱਗ ਹੈ ਨਹੀਂ ਸੀ, ਮਤਲਬ ਪਾਵਰ ਸੌਕਟ ਹੈ ਨਹੀਂ ਸੀ। ਉਹ ਲੈਣ ਚੱਲੇ ਆ ਤੇ ਉਹ ਸਮਝਾ ਕੇ ਚਲਾ ਗਿਆ ਵੀ ਕਿਵੇਂ ਕਿਵੇਂ ਇੰਸਟਾਲ ਹੋਣੀ ਹੈ। ਹੁਣ ਉਸ ਹਿਸਾਬ ਨਾਲ ਟੂਟੀ ਤੇ ਪਾਵਰ ਸੌਕਟ ਲੈ ਕੇ ਆਈਏ, ਫਿਰ ਸ਼ਾਮ ਨੂੰ ਚਲਾ ਕੇ ਮਸ਼ੀਨ ਦੇ ਵਿੱਚ ਕੱਪੜੇ ਧੋਈਏ। ਕਿੱਦਾਂ ਨੂਰ ਸਿਆਂ, ਫਿਰ ਤਿਆਰੀ ਹੈ? ਚਲੀਏ?
ਚਲੋ।
ਆ ਜਾ ਭਰਾ, ਫਟਾਫਟ ਆ ਜਾ, ਫਟਾਫਟ ਚਲੀਏ। ਆ ਜਾ, ਆ ਜਾ, ਆ ਜਾ। ਗੱਡੀ ਕੈਮਰੇ 'ਚ ਤਾਂ ਸਾਫ਼ ਲੱਗ ਰਹੀ, ਊਂ ਤਾਂ ਗੰਦੀ ਹੋਈ ਪਈ ਇਹਦੇ, ਹੈਨਾ? ਕੈਮਰੇ 'ਚ ਵੇਖ ਕਿੰਨੀ ਸਾਫ਼ ਲੱਗਣ ਡਈ ਹੈ ਗੱਡੀ ਵੀ, ਕਿੰਨੀ ਕੁ ਜ਼ਿਆਦਾ ਲਿਸ਼ਕਦੀ ਹੁੰਦੀ ਹੈ, ਪਰ ਮਿੱਟੀ ਨਾਲ ਭਰੀ ਵੀ ਹੈ ਉਹਦਾ।
ਹਾਂ। ਬਹੁਤ ਡਰਾਈਵਿੰਗ ਕਰਦਾ ਫੋਨ ਯੂਜ਼ ਕਰਦਾ।
ਆਹ ਦੇਖ, ਮਾੜੀ ਗੱਲ ਹੈ, ਡਰਾਈਵਿੰਗ ਕਰਦੇ ਫੋਨ ਯੂਜ਼ ਕਰਦੇ ਨੇ ਬੰਦੇ, ਫਿਰ ਕਹਿੰਦੇ ਨੇ ਐਕਸੀਡੈਂਟ ਹੁੰਦੇ ਨੇ। ਭਰਾ, ਇਹ ਕੋਈ ਜੇ ਕੋਈ ਟ੍ਰੈਫਿਕ ਵਾਲਾ ਦੇਖ ਰਿਹਾ ਜੀ, ਇਹ ਬੰਦਾ ਦੇਖ ਲਓ, ਇਹਦਾ ਕਰਿਓ ਚਲਾਨ। ਗੱਡੀ ਪਰ ਕੋਈ ਹੋਰ ਹੋਏਗੀ ਇਹਦੇ ਕੋਲ।
ਤੇਰਾ ਘਰ ਦਾ ਨੰਬਰ ਵੇਖ ਕੇ ਗੱਡੀ ਦਾ।
ਨਾ ਨਾ, ਕਿਤੇ ਮੇਰਾ ਨਾ ਕਰ ਦੇਣ। ਨਾ ਨਾ ਨਾ, ਨਾ ਕਰਿਓ ਚਲਾਨ ਭਾਈ। ਲੋ ਜੀ, ਸਾਂਝ ਪੈ ਗਈ ਏ, ਸ਼ਾਮ ਦਾ ਵੇਲਾ, ਹਲਕੀ ਹਲਕੀ ਠੰਡ ਸ਼ੁਰੂ ਹੋ ਗਈ ਏ। ਇੱਥੋਂ ਸਿਮਰਤ ਕਹਿੰਦਾ ਟੂਟੀ ਲੈ ਲਈਏ। ਚਲੀਏ ਅੰਦਰ? ਚਲੋ ਚਲੋ, ਦੇਖ ਲਈਏ ਟੂਟੀ ਕਿੱਦਾਂ ਦੀ ਮਿਲਣੀ ਇੱਥੋਂ। ਲੋ ਜੀ, ਆ ਗਿਆ ਨੂਰ ਮੁੰਡਾ। ਦੇਖ ਲੈ ਯਾਰ, ਸਾਰੇ ਬੋਰ ਕਰੀ ਜਾ ਰਹੇ ਨੇ। ਸਿਮਰਤ ਵੀ ਚਲਾ ਗਿਆ।
ਕੋਈ ਵੀ ਨਹੀਂ ਰਹਿ ਗਿਆ।
ਸਿਮਰਤ ਵੀ ਗਿਆ। ਸੱਚ ਕਿੱਥੇ ਹੈ?
ਉਹ ਪਤਾ ਨਹੀਂ ਕਿੱਥੇ ਗਿਆ।
ਹਾਂਜੀ ਮਾਤਾ।
ਨਾ ਜੀ, ਮੈਂ ਤੇ ਨਾ ਕੋਈ ਕੱਪੜੇ ਹੀ ਬਦਲੇ ਆ, ਹੈਂ, ਉਹੋ ਹੀ ਸਿਲਾਈ ਵਾਲੇ ਕੱਪੜੇ ਮੇਰੇ।
ਚਲੋ ਠੀਕ ਹੈ ਫਿਰ, ਹੋਰ ਕੀ। ਤੁਸੀਂ ਬੋਰ ਕਰ ਰਹੇ ਹੋ ਮਾਤਾ ਬਹੁਤ ਜ਼ਿਆਦਾ ਯਾਰ।
ਨਹੀਂ, ਬੋਰ ਤੇ ਮੈਂ ਹੋ ਰਹੀ ਆ।
ਤੇ ਤੁਸੀਂ ਕਾਹਨੂੰ ਬੋਰ ਹੋ ਰਹੇ ਹੋ? ਬੋਰ ਤਾਂ ਮੈਂ ਹੋਣਾ।
ਸਿਮਰਤ ਗਿਆ, ਸਿਮਰਤ ਹਾਲੇ ਤੱਕ ਆਇਆ ਨਹੀਂ, ਉਹ ਕਿਤੇ ਕੀਰਤਨ ਤੇ ਗਿਆ,
ਆਇਆ ਨਹੀਂ। ਕੀਰਤਨ ਤੇ ਗਿਆ, ਕੀਰਤਨ ਕਰਨ ਗਿਆ।
ਕੀਰਤਨ ਕਰਨ ਗਿਆ। ਇੱਧਰ ਮੈਂ ਸਵੇਰ ਦਾ ਇੱਥੇ ਸੁੱਕਣੇ ਪਿਆ, ਪਹਿਲਾਂ 2 ਘੰਟੇ ਸੁੱਤਾ ਮੈਂ, ਠੀਕ ਹੈ।
ਸਿੱਪੀ ਨੀਂਦ ਪੂਰੀ ਕਰਨ ਦੇ ਆ।
ਨਹੀਂ ਸਹੀ ਗੱਲ ਹੈ, ਨੀਂਦ ਪੂਰੀ ਕਰੇ। 2 ਘੰਟੇ ਮੈਂ ਸੁੱਤਾ, ਸੌਣ ਤੋਂ ਬਾਅਦ ਮੈਂ ਉੱਠਿਆ, ਸੱਜੇ ਖੱਬੇ ਕੋਈ ਨਹੀਂ। ਫਿਰ ਮੈਂ ਵਲੋਗ ਬਣਾਉਣ ਲੱਗ ਗਿਆ, ਐਡੀਟਿੰਗ ਕਰਨ ਲੱਗ ਗਿਆ, ਵਿਹਲਾ ਬੈਠਾ।
ਹੋਰ
ਜਦੋਂ ਉਹ ਵੀ ਕਰਕੇ ਵਿਹਲਾ ਹੋ ਗਿਆ, ਇੱਕ ਅੱਧੀ ਪ੍ਰਮੋਸ਼ਨ ਆਈ ਹੋਈ ਸੀ, ਫਿਰ ਮੈਂ ਉਹ ਕਰਨ ਲੱਗ ਗਿਆ। ਉਹ ਵੀ ਨਿਬੜ ਗਿਆ ਜਦੋਂ ਕੰਮ, ਫਿਰ ਕੁੜੀ ਨਵਾ ਛੱਡੀ। ਕੁੜੀ ਨਵਾਉਣ ਤੋਂ ਬਾਅਦ ਹੁਣ ਉਹ ਵੀ, ਹੁਣ ਮੈਂ ਹੁਣ ਕੀ ਕਰਾਂ, ਸਮਝ ਨਹੀਂ ਆ ਰਹੀ। ਮੈਂ ਫਿਰ ਸੋਚਿਆ, ਮੈਂ ਕਿ ਨੌਸ਼ਹਿਰੇ ਜਾ ਕੇ ਆਉਣਾ।
ਨਹੀਂ, ਸ਼ਲਗਮ ਬਣਾਉਣ ਵਾਲੇ ਰਸੋਈ ਸਾਂਭੀ ਸੀ ਨਾ।
ਹੈਂ?
ਮੈਂ ਸ਼ਲਗਮ ਬਣਾਉਣ ਵਾਲੇ ਤੜਕਾ ਲਾ ਦੇ ਸ਼ਲਗਮ।
ਹਾਂ, ਸ਼ਲਗਮਾਂ ਨੂੰ ਤੜਕਾ ਲਾ ਦੇ ਜੀ।
ਇਹ ਕਹਿੰਦਾ ਸੀ ਮੈਂ ਰਸੋਈ ਸਾਂਭ ਲਈ, ਮੰਮੀ ਦੀ ਰਸੋਈ ਸਾਂਭ ਲਈ, ਫਿਰ ਤੜਕਾ ਲਾ ਦੇ।
ਸਬਜ਼ੀ ਬਣਾ ਕੇ ਦਵਾਂ।
ਇੱਕ ਦਿਨ ਤਾਂ ਸਾਂਭੀ ਨਾ ਮੈਂ।
ਇੱਕ ਦਿਨ ਨਹੀਂ ਨਾ, ਇੱਕ ਦਿਨ।
ਨਹੀਂ ਜੇ ਦੇਖੋ, ਜੇ ਮੈਨੂੰ ਸ਼ਲਗਮ ਬਣਾਉਣੇ ਆਉਂਦੇ ਹੁੰਦੇ ਨਾ, ਮੈਂ ਸ਼ਲਗਮ ਬਣਾ ਛੱਡਣੇ ਸੀ।
ਅੱਛਾ।
ਉਹ ਕੁਛ ਨਾ ਕੁਛ ਤਾਂ ਕਰੀਏ ਨਾ।
ਮੈਂ ਤੇ ਰਾਜਮਾ ਚੌਲ ਬਣਾ ਦਿੱਤੇ ਨਾ ਹੁਣ।
ਰਾਜਮਾ ਚੌਲ ਬਣਾਏ ਨੇ?
ਹਾਂ।
ਹਾਂ ਹਾਂ, ਚਲ ਆਹ ਕੰਮ ਵਧੀਆ ਕੀਤਾ ਤੁਸੀਂ।
ਤੇ ਹੁਣ ਸ਼ਲਗਮ ਜਿਹੜੇ ਸਿੱਪੀ ਤੜਕਾ ਲਾਉਂਦੀ।
ਲਾਓ ਤੁਸੀਂ ਤੜਕਾ, ਮੈਂ ਬਾਹਰ ਹੀ।
ਮੈਨੂੰ ਤੜਕਾ ਨਹੀਂ ਆਉਂਦਾ ਨਾ ਲਾਉਣਾ।
ਇਹ ਫਿਰ ਰਸੋਈ ਸਾਹਮਣੇ ਥੋੜੀ ਹੋ ਗਈ। ਕੱਲੀ ਮੈਗੀ ਬਣਾ ਕੇ ਰਸੋਈ ਸਾਹਮਣੇ ਥੋੜੀ ਹੋ ਜਾਂਦੀ।
ਨਾ ਪਰ ਮੈਗੀ ਹੁਣ ਆਉਂਦੀ ਹੈ ਬਣਾਉਣੀ, ਮੈਂ ਕੀ ਕਰ ਸਕਦਾ।
ਕੀ ਹੋ ਗਿਆ?
ਆਹ ਕੀ ਮੇਰੀ ਅਰਧਾਂਗਣੀ, ਆ ਜਾ ਬਹਿ ਜਾ ਭਗਵਾਨੇ।
ਦੱਸੋ।
ਕਿ ਤੁਸੀਂ ਕੀ ਕਿਹਾ ਸੀ?
ਆਂਦੇ ਤੜਕਾ ਲਾਓ ਸ਼ਲਗਮ, ਆਂਦੇ ਤੜਕਾ ਲਾਓ ਸ਼ਲਗਮ।
ਕੀ ਕਿਹਾ ਸੀ? ਨਹੀਂ ਨਹੀਂ, ਕੀ ਕਿਹਾ ਸੀ?
ਕੀ ਕਿਹਾ ਸੀ?
ਕਿਹਾ ਕੀ ਸੀ ਮੈਨੂੰ ਜਦੋਂ ਇੱਥੇ ਆਉਣ ਤੋਂ ਪਹਿਲਾਂ?
ਮੈਨੂੰ ਨਹੀਂ ਪਤਾ ਕੀ ਕਿਹਾ।
ਛੇਪੀ, ਆਪਾਂ ਜਾਣਾ 15 ਦਿਨਾਂ ਲਈ, ਘੁੰਮਣਾ ਫਿਰਨਾ ਐਸ਼ ਕਰਨੀ ਏ।
ਆਹੋ ਠੀਕ ਹੈ।
ਮੈਂ ਕਿਹਾ ਠੀਕ ਹੈ, ਮੈਂ ਕਿਹਾ ਵਧੀਆ, ਕਿਤੇ ਹੈ ਘੁਮਾਓਗੇ ਫਿਰਾਓਗੇ ਲੈ ਕੇ ਚੱਲੋਗੇ।
ਆਹੋ।
ਕਿੱਥੇ? ਇੱਥੇ ਬੈਠੇ ਹੋਏ ਆ, 3 ਦਿਨ ਹੋ ਗਏ ਨੇ।
ਇਹ ਛਿੱਪੀ ਨਹੀਂ, ਛਿੱਪੀ ਛਿੱਪੀ ਦਿਨ ਬਹਾਨਾ ਲਾ ਕੇ ਲਿਆਈ ਆ ਵੀ ਉਹ ਤੇਰਾ ਛਿੱਪੀ ਨੇ ਹਿੱਲਣਾ ਨੀ।
ਕੀ ਗੱਲ ਹੈ ਬਾਈ, ਕੀ ਕਰਨੀ ਗੱਲ ਕੀ ਹੈ? ਹਾਂ ਕਹਾਂ ਦੱਸੋ।
ਨਾ ਮੈਨੂੰ ਜਾਣ ਦੇਣਾ ਨਾ ਇਹਨੇ ਜਾਣਾ, ਤੇ ਮੈਂ ਬਹਾਨਾ ਲਾ ਕੇ ਲਿਆਈ।
ਆਹ
ਚੱਕਰ ਵੀ ਸਾਡਾ ਹੋਰ ਹੈ ਨਾ, ਹੁਣ ਅਸੀਂ ਦੋਨੋਂ ਵੱਖਰੇ ਵੱਖਰੇ ਰਹਿ ਨਹੀਂ ਸਕਦੇ।
ਹਾਂ, ਇਹ ਵੀ ਹੈ ਨਾ।
ਸਿਸਟਮ ਨਹੀਂ ਉਹਦਾ, ਉਹਦੇ ਪਿੱਛੇ ਵੀ ਸਿਸਟਮ ਰਹਿ ਤਾਂ ਸਕਦੇ ਹਾਂ ਉੱਦਾਂ ਵੈਸੇ ਥੋੜੇ ਦਿਨ ਤਾਂ ਚੱਲ 4-5 ਦਿਨ ਤਾਂ ਆਪਾਂ ਗੈਪ ਪਾ ਸਕਦੇ ਹਾਂ, ਪਰ ਚੱਕਰ ਜਿਹੜਾ ਮੋਟਾ ਚੱਕਰ ਇਹ ਬਣਿਆ ਹੋਇਆ, ਪ੍ਰਮੋਸ਼ਨਸ ਆਉਂਦੀਆਂ ਨੇ ਮਹੀਨੇ ਦੇ ਵਿੱਚ ਘੱਟੋ ਘੱਟ 5-7 ਪ੍ਰਮੋਸ਼ਨਾਂ ਕਰਨੀਆਂ ਹੁੰਦੀਆਂ ਨੇ।
ਉਹ ਵੀ ਹਾਂ।
ਕਿਹੜੇ ਟਾਈਮ ਪ੍ਰਮੋਸ਼ਨ ਆ ਜੇ, ਕੋਈ ਡੈਡਲਾਈਨ ਮਿਲ ਜਾਂਦੀ ਹੈ ਨਾ, ਵੀ ਹੁਣ ਕਹਿ ਦਿੰਦੇ ਨੇ ਵੀ ਇੰਨੀ ਤਰੀਕ ਨੂੰ ਤੁਸੀਂ ਆਹ 7-4 ਦਿਨ ਬਾਅਦ ਪ੍ਰਮੋਸ਼ਨ ਦੇਣੀ ਹੈ, ਤੇ ਉਦੋਂ ਸਾਡਾ ਹੋਣਾ ਦੋਨਾਂ ਦਾ ਜ਼ਰੂਰੀ ਹੈ।
ਹਾਂ ਹਾਂ
ਪ੍ਰਮੋਸ਼ਨ ਵੀ ਕਰਨੀ ਹੈ, ਦੇਖੋ ਓਬਵੀਅਸਲੀ ਰੁਜ਼ਗਾਰ ਹੈ ਸਾਡਾ, ਪ੍ਰਮੋਸ਼ਨ ਕਰਨੀ ਅਸੀਂ, ਸਾਨੂੰ ਅਰਨਿੰਗ ਹੁੰਦੀ ਹੈ ਉੱਥੋਂ, ਸਾਡਾ ਫਾਈਨੈਂਸ਼ੀਅਲ ਪਰਪਸ ਹੁੰਦਾ ਉਹ ਵੀ।
ਆਹ ਇਹ ਤਾਂ ਹੈ।
ਪ੍ਰਮੋਸ਼ਨਸ ਕਰਦੇ ਜਿਵੇਂ ਬ੍ਰਾਂਡ ਦੀਆਂ ਹੈ ਨਾ, ਅਲੱਗ-ਅਲੱਗ ਬ੍ਰਾਂਡਸ ਦੀਆਂ।
ਜ਼ਰੂਰੀ ਜ਼ਰੂਰੀ ਜ਼ਰੂਰੀ।
ਹੁਣ ਉਹ ਪ੍ਰਮੋਸ਼ਨ ਆਈਆਂ ਹੋਈਆਂ ਨੇ, ਹੁਣ ਫਿਰ ਮੈਂ ਭੱਜ ਜਾਊਂਗਾ, ਕਿਰਨ ਪ੍ਰਮੋਸ਼ਨ ਆ ਗਈ, ਇਕੱਠਿਆਂ ਦਾ ਹੋਣਾ ਜ਼ਰੂਰੀ ਹੈ, ਕਿਰਨ ਨੂੰ ਉੱਥੇ ਆਉਣਾ ਪੈਣਾ ਹੈ।
ਆਹੋ, ਇਹ ਤੇ ਹੈ ਹੀ ਆ।
ਦੂਸਰੇ ਨੰਬਰ ਵਲੋਗਿੰਗ ਹੈ, ਜਿਹੜੀ ਵਲੋਗਿੰਗ ਕਰਦੇ ਉਹ ਵੀ ਇਕੱਠਿਆਂ ਕਰਦੇ ਆ, ਉਹਦਾ ਵੀ ਕੰਮ ਇਕੱਠਿਆਂ ਦਾ ਹੋਣਾ ਜ਼ਰੂਰੀ ਹੈ।
ਆਹ ਇਹ ਤਾਂ ਹੈ ਹੀ।
ਸੋ ਇਸ ਕਰਕੇ ਹੁਣ ਜਿਵੇਂ ਕਹਿੰਦੇ ਦੋ ਸਰੀਰ ਤੇ ਜਾਨ ਇੱਕ, ਉਹ ਵਾਲਾ ਹਿਸਾਬ ਹੈ, ਜੁੜੇ ਹੋਏ ਹਾਂ ਅਸੀਂ ਇੱਕ ਦੂਜੇ ਨਾਲ ਕੰਮਕਾਰ ਨੂੰ ਲੈ ਕੇ।
ਹਾਂ, ਇਹ ਵੀ ਹੈ। ਛਿੱਪੀ ਨਾ ਜਿੱਦਣ ਦੇ ਆਏ ਤੁਸੀਂ ਐਸੇ ਕਮਰੇ 'ਚ ਵੜੇ ਜੀ, ਦੂਜੇ ਕਮਰੇ 'ਚ ਜਾ ਕੇ ਨਹੀਂ ਵੇਖਿਆ। ਬੋਰ ਵੀ ਤਾਂ ਤਾਂ ਹੀ ਹੋਣੇ।
ਕਮਰੇ ਘੁੰਮੋ।
ਨਾ ਉੱਧਰ ਜਾ ਕੇ ਕਿ ਉੱਧਰ ਕੀ
ਨਹੀਂ, ਡੈਡੀ ਪੱਠੇ ਵੱਢਣ ਨਹੀਂ ਜਾਣਦੇ, ਜਾਂ ਡੈਡੀ ਲੈ ਕੇ ਤਾਂ ਪੱਠੇ ਵੱਢ।
ਉਧਰ ਵੀ ਹੋ ਸਕਦਾ, ਉਧਰ ਜਾ ਕੇ ਵੇਖ।
ਕਿਵੇਂ ਕਿਵੇਂ ਕਿਵੇਂ?
ਡੈਡੀ ਪੱਠੇ ਵੱਢਣ ਜਾ ਨਹੀਂ ਡੇ, ਬੈਠੇ ਉੱਥੇ, ਜੋ ਲੈ ਕੇ ਜਾਓ ਡੈਡੀ ਨੂੰ ਪੈਲੀ ਚ ਪੱਠੇ ਵੱਢਣ।
ਸਹੀ ਗੱਲ ਹੈ। ਨਹੀਂ, ਬਾਊ ਨੂੰ ਫੋਨ ਕਰ ਯਾਰ, ਬਾਊ ਕਿੱਥੇ ਆ? ਪਰ ਆਪਾਂ ਨੌਸ਼ਹਿਰੇ ਜਾ ਕੇ ਆਈਏ।
ਉਹ ਕੀਰਤਨ ਕਰਨ ਡਿਆ ਹੋਣਾ।
ਉਹ ਲੱਗਾ
ਫੋਨ ਬੰਦ ਕੀਤਾ ਨਾ ਬਾਊ ਨੇ।
ਅਸੀਂ 2 ਵਜੇ 2 ਵਜੇ ਨਾ ਫ੍ਰੀ ਹੋਣਾ ਮੇਰੇ ਖਿਆਲ 2 ਵਜੇ।
ਆਹੋ ਆਹੋ, 1:39 ਹੋਏ, ਬਸ 2 ਵਜੇ ਫ੍ਰੀ ਹੋਣਾ
ਹਾਂ,
ਇਹ ਹੈਗੇ 20 ਮਿੰਟ।
ਉਹਨੇ।
2 ਵਜੇ ਦਾ ਕੀਰਤਨ ਕਰਨਾ
2 ਵਜੇ,
ਤੁਸੀਂ ਰਾਤ ਹੋਣੀ।
ਨੇ।
2:30 ਵਜੇ ਜਾਂਦੇ ਘਰ।
ਪਰ ਲੰਗਰ ਪਾਣੀ ਵੀ ਤਾਂ ਛਕੇ ਗਈ।
ਨਹੀਂ ਨਹੀਂ, ਘਰੇ ਆ ਕੇ ਖਾਣਾ ਹੁੰਦਾ, ਉੱਥੇ ਨਹੀਂ ਖਾਂਦੇ, ਟਾਈਮ ਨਹੀਂ ਨਾਲੇ ਹੁੰਦਾ ਤੇ ਫਿਰ ਭੱਜ ਜਾਂਦੇ ਫਟਾਫਟ ਕਰਕੇ ਚਲੇ।
ਅੱਛਾ। ਚਲੋ ਜੀ, ਮਾਤਾ ਨੇ ਤਾਂ ਸੌ ਬਹਾਨੇ ਸੁਣਾ ਤੇ ਮੈਨੂੰ, ਕਿਰਨ ਨੇ ਵੀ ਬਹਾਨਾ ਮਾਰ ਕੇ ਲਿਆਂਦਾ। ਹੁਣ ਮੈਂ ਕੀ ਕਰਾਂ, ਮੈਂ ਜਾ ਵੀ ਨਹੀਂ ਸਕਦਾ ਵਾਪਸ ਕਿਉਂਕਿ ਕੰਮ ਹੈ। ਸਾਡੀਆਂ ਕਿੰਨੀਆਂ 5-6 ਪ੍ਰਮੋਸ਼ਨਾਂ ਪਈਆਂ ਨਾਲੇ ਕਰਨ ਵਾਲੀਆਂ। ਉਹ ਵੀ ਐ ਹੁੰਦਾ ਨਾ, ਹਾਲੇ ਉਹ ਬ੍ਰਾਂਡ ਵੱਲੋਂ ਸਾਨੂੰ ਉਹ ਆਉਂਦੀ ਹੈ, ਕਨਸੈਪਟ ਆਉਂਦਾ ਵੀ ਹਜੇ ਤਾਂ ਹੋਵੇ ਨਾ ਵੀ ਇਕੱਠੇ ਬਣਾ ਦੀ ਕੋਈ ਪ੍ਰੋਡਕਟ ਤੋਂ ਤੁਰੇ ਹੋਏ ਨੇ, ਹਾਲੇ ਤੱਕ ਪਹੁੰਚੇ ਨਹੀਂ। ਨਹੀਂ ਤਾਂ ਸਕੀਮ ਆਪਾਂ ਇਹ ਪਾ ਸਕਦੇ ਹਾਂ, ਇਕੱਠੀਆਂ ਇੱਕ ਦਿਨ ਰੱਖਿਆ ਕਰਾਂਗੇ, 5-7 ਪ੍ਰਮੋਸ਼ਨਾਂ ਇਕੱਠੀਆਂ ਇੱਕੋ ਦਿਨ 'ਚ ਨਿਬੇੜਦੀਆਂ, ਠੀਕ ਹੈ। ਉਸ ਤੋਂ ਬਾਅਦ ਹਾਂ ਸਹੀ ਗੱਲ ਏ, ਪਰ ਚੱਕਰ ਕੀ ਪ੍ਰੋਡਕਟ ਉਹਨਾਂ ਦੇ ਲੇਟ ਆਉਂਦੇ ਨੇ।
ਆ ਵੀ ਠੀਕ।
ਇਹ ਪਹਿਲਾਂ ਇੱਕ ਪ੍ਰੋਡਕਟ ਆਉਣਗੇ, ਫਿਰ 2 ਦਿਨ ਬਾਅਦ ਦੂਜਾ ਆਏਗਾ, ਤੀਜੇ ਵਾਰ ਕਰਨੀ ਪੈਂਦੀ ਏ।
ਹਾਂ ਹਾਂ, ਇਹ ਵੀ।
ਜਾਂ ਤਾਂ ਉਹਨਾਂ ਨੂੰ ਕਹਾਂਗੇ ਅਗਲੇ ਮਹੀਨੇ ਤੋਂ ਵੀ ਪੂਰੇ ਮਹੀਨੇ ਦੀ ਪਹਿਲਾਂ ਦੱਸ ਦਿਓ ਪ੍ਰਮੋਸ਼ਨਾਂ ਜਿਹਨੇ ਜਿਹਨੇ, ਪਰ ਇਹ ਵੀ ਨਹੀਂ ਪਤਾ ਕਿਹਨੇ ਦੇਣੀ ਹੈ ਪ੍ਰਮੋਸ਼ਨ, ਕਿਹਨੇ ਨਹੀਂ ਦੇਣੀ, ਇਹ ਵੀ ਨਹੀਂ ਪਤਾ ਹੁੰਦਾ ਨਾ।
ਆਹੋ, ਇਹ ਤੇ ਹਾਂ, ਇਹ ਤੇ ਹੈ ਹੀ ਆ, ਹਾਂ।
ਜਿਹਦੀ ਜਿਹਦੀ ਪ੍ਰਮੋਸ਼ਨਸ ਆਉਂਦੀਆਂ ਨੇ ਉਹ ਫਿਰ ਕਰਨੀਆਂ ਪੈਂਦੀਆਂ ਨੇ। ਇਹ ਚੱਕਰ ਕਰਕੇ, ਨਹੀਂ ਤਾਂ ਮੈਂ ਹੁੰਦਾ ਮੋਹਾਲੀ ਹੁਣ ਤਾਂ ਗੇਮ ਖੇਡ ਰਿਹਾ ਹੁੰਦਾ, ਵਰਲਡ ਕੱਪ ਚਲਾਈ ਪਿਆ ਹੁੰਦਾ ਮੈਂ ਉੱਥੇ ਕ੍ਰਿਕਟ। ਓਏ ਹੋਏ ਹੋਏ।
ਤੁਸੀਂ ਦੂਜੀ ਗੇਮ ਨਹੀਂ ਲਿਆਂਦੀ ਜਿਹੜੀ ਇੱਕ ਆਂਦੇ ਲਿਆਉਣੀ PS5?
ਲਿਆਂਦੀ ਮੈਂ,
ਲਿਆਂਦੀ ਉੱਥੇ ਆ।
ਖੇਡ ਦਿੰਦੇ?
ਲੈ ਖੇਡਣ ਵਾਸਤੇ ਲਿਆਂਦੀ ਏ।
ਮਜ਼ਾ ਆਉਂਦਾ ਨਾ ਵਾ।
ਬਾਲਾ ਬਾਈ ਬਾਲਾ PS5 ਲਿਆਂਦੀ ਮੈਂ, ਵਾਰ ਜ਼ੋਨ।
ਜਦੋਂ ਕਿਤੇ ਫੋਨ ਕਰੀਏ ਨਾ ਇਹਨਾਂ ਨੂੰ ਤੇ ਕਿਰਨ ਗੱਲ ਕਰੇ, ਛਿੱਪੀ ਕਿੱਥੇ? ਛਿੱਪੀ ਗੇਮ ਖੇਡਣ ਡਿਆ। ਮੈਂ ਕਿਹਾ ਲੈ ਚੰਗਾ ਕੰਮ ਗੇਮ ਖੇਡੇ, ਨਿੱਕਾ ਜਿਹਾ ਬੱਚਾ ਵਾ।
ਉਹ ਹੀ ਆ।
ਲੈ ਬਚਪਨ ਦੇ ਸਾਰੇ ਮੈਂ ਸ਼ੌਂਕ ਹੁਣ ਪੂਰੇ ਕਰਨ ਡਿਆ।
ਦੂਜੀ ਲਿਆਓ ਜਿਹੜੀ ਐਪਲ ਵਿਜ਼ਨ ਪ੍ਰੋ।
ਉਹ ਵੀ ਲਿਆਵਾਂਗੇ, ਉਹ ਵੀ ਲਿਆਵਾਂਗੇ, ਹਾਲੇ ਲਿਆਂਦਾ ਪਰ ਲਿਆਵਾਂਗਾ ਜ਼ਰੂਰ ਜਦੋਂ ਕਾਮਨ ਜਿਹਾ ਹੋ ਜਾਏਗਾ ਥੋੜਾ ਜਿਹਾ। ਹਾਲੇ ਐਵੇਂ ਲੱਗਦਾ ਬਹੁਤ ਮਹਿੰਗੇ, ਪੈਸੇ ਲਾਣੇ ਵਰਥੇਬਲ ਨਹੀਂ। 2.5 ਲੱਖ ਰੁਪਏ, 2.5 ਲੱਖ ਦਾ ਹੈ, ਬਹੁਤ ਮਹਿੰਗਾ।
ਬੜੀ ਮਹਿੰਗੀ।
ਜ਼ਿਆਦਾ ਐਪਲ ਵਾਲੇ ਕਹਿਣ ਸਾਨੂੰ ਸਪਾਂਸਰ ਕਰ ਦੇਣੇ ਹੈ ਕਰਨ। ਜੇ ਕੋਈ ਐਪਲ ਦਾ CEO ਸਾਨੂੰ ਦੇਖ ਰਿਹਾ ਹੈ ਅਮਰੀਕਾ 'ਚ ਬੈਠਾ, ਸਾਨੂੰ ਕਰ ਦਿਓ ਸਪਾਂਸਰ ਕਿ ਐਪਲ ਵਿਜ਼ਨ ਪ੍ਰੋ। ਉਹ ਕਹੇਗਾ ਬੈਠੋ ਘਰੇ ਆਰਾਮ ਨਾਲ।
ਆਹੋ, ਸਹੀ ਗੱਲ।
ਆਹੋ ਸਹੀ ਗੱਲ ਹੈ। ਚਲ ਨੌਸ਼ਹਿਰੇ ਜਾ ਕੇ ਆਉਂਦੇ ਹਾਂ ਆਪਾਂ, ਬਾਹਰ ਹੀ ਆ ਜਾਣਾ ਹਨਾ, ਫਿਰ ਨੌਸ਼ਹਿਰੇ ਚੱਲਦੇ ਹਾਂ। ਹਮ ਚਲੇ हैं ਬਾਜ਼ਾਰ, ਕੁਝ ਮੰਗਾਣਾ ਹੈ ਤਾਂ ਦੱਸ ਦੋ। ਕੁਝ ਮੰਗਾਣਾ ਹੈ? ਨਹੀਂ, ਚਲੋ ਠੀਕ ਹੈ।
ਦੇਖ ਲਿਓ ਆਪਣੇ।
ਪਬਜੀ ਦੇ ਰਿਮੋਟ ਲਿਆਣਾ ਮੈਂ ਲੱਗਾ, ਤੇਰੇ ਲਈ ਲਿਆਵਾਂ ਇੱਕ।
ਹੂੰ।
ਖੇਡੇਂਗੇ ਪਬਜੀ ਫਿਰ? ਚਲ ਅਸੀਂ ਤਾਂ ਪਬਜੀ ਦਾ ਰਿਮੋਟ ਲੈਣ ਚੱਲੇ ਆ। ਮੰਮੀ ਤੁਸੀਂ ਮੰਗਾਣਾ ਪਬਜੀ ਦਾ ਰਿਮੋਟ?
ਨਾ।
ਮੈਂ ਕਿਹਾ ਸਵੇਰ ਦੇ ਬੋਰ ਹੋ ਰਹੇ ਹਾਂ, ਕਿਸੇ ਨੇ ਸਾਨੂੰ ਉਹ ਸਾਡੀ ਬਾਤ ਨਹੀਂ ਪੁੱਛੀ, ਹੁਣ ਅਸੀਂ ਆਪਣੀ ਮਰਜ਼ੀ ਨਾਲ ਆਵਾਂਗੇ ਕਿ ਨਹੀਂ। ਪਬਜੀ ਖੇਡਦੇ ਹਾਂ ਹੁਣ, ਪਬਜੀ ਦੁਬਾਰਾ ਸ਼ੁਰੂ ਕਰੀਏ, ਕੱਢੀਏ ਆਪਣੇ ਪਬਜੀ ਵਾਲੇ ਰਿਮੋਟ ਬਾਹਰ। ਸਹੀ ਗੱਲ ਏ। ਹੁਣ ਤਾਂ ਬਾਊ ਨੇ ਬੜਾ ਟਾਈਮ ਲਾ ਦੇਣਾ ਆਉਣ ਨੂੰ ਯਾਰ।
ਗੋਲੀਆਂ ਚੱਲਣਗੀਆਂ।
ਆਏ ਹਾਏ ਹਾਏ ਹਾਏ, ਆ ਜਾਓ ਆ ਜਾਓ ਆ ਜਾਓ।
ਸਰਦਾਰ ਸਾਹਿਬ ਪੱਠੇ ਵੱਢ ਕੇ ਆਏ ਹੋ?
ਹਾਂਜੀ।
ਵੱਢ ਲਏ ਪੱਠੇ? ਕੁਤਰੇ ਨਹੀਂ?
ਇਹ ਕੋਈ ਠਹਿਰ ਗਿਆ ਜੀ।
ਤੇ ਪਾਣੀ ਪੂਣੀ ਪਿਲਾ ਦਾ?
ਪਾਣੀ ਪਿਲਾ ਤਾ।
ਵਾਹ ਜੀ। ਤੁਸੀਂ ਸਵੇਰ ਦੇ ਕਿੱਥੇ ਸੀ?
ਬਾਹਰ ਬੈਠਾ ਸੀ।
ਐਵੇਂ ਬਾਹਰ ਬੈਠੇ ਸੀ, ਮੈਂ ਬੋਰ ਹੋਈ ਜਾਂਦਾ ਸੀ।
ਤੂੰ ਜੇ ਮੈਂ ਨਾਲ ਕੀ ਹੁੰਦਾ?
ਹੈਂ?
ਤੂੰ ਆਪਣੇ ਡੇ ਫੋਨ।
ਫੋਨ ਤੇ ਲੱਗਾ ਸੀ ਮੈਂ, ਹਨਾ।
ਤਾਂ
ਚੱਲੀਏ ਧਾਰੀਵਾਲ ਜਾਣੇ? ਚੱਲ ਪਓ। ਚੱਲ, ਚੱਲਣਾ?
ਆ ਬੰਦਾ ਦੇਖਣਾ ਦਿੱਤਾ।
ਆ ਦਿੱਤਾ ਤੁਹਾਨੂੰ, ਕਹਿੰਦਾ ਇਹ ਲੈ ਜਾਓ ਇਹਨੂੰ।
ਪੱਕਾ ਹੀ।
ਹਾਂ, ਚਲੋ ਫਿਰ ਆਏ ਫਿਰ ਆਪਾਂ। ਆ ਗਏ। ਹੁਣ ਤੂੰ ਇੱਕ ਕੰਮ ਦੀ ਗੱਲਾਂ ਨਹੀਂ ਕਰ ਸਕਦਾ ਹੈ। ਸਟੈਂਡ ਲੈਣਾ ਹੁਣ, ਸਟੈਂਡ। ਹਾਂ, ਮੁੜ ਗਿਆ, ਮੁੜ ਗਿਆ। ਇੱਕ ਸਟੈਂਡ ਨਹੀਂ ਤੇਰੇ ਤੋਂ ਕੱਲਿਆਂ ਲਿੱਤਿਆ ਗਿਆ, ਤੁਹਾਨੂੰ ਸਪੈਸ਼ਲ ਗੱਡੀ ਚੋਂ ਕੱਢ ਕੇ ਲਿਆਂਦਾ। ਉਹ ਉੱਥੇ ਗੱਡੀ ਲਾ ਕੇ ਆਇਆ।
ਤੇ ਮਾਮਾ।
ਕੀ ਗਲਤ ਲਿਆਇਆ?
ਆਹੋ।
ਮੈਂ ਤਾਂ ਨਹੀਂ ਕਹਿਣਾ।
ਛੋਟਾ ਵੱਡਾ ਇਦਾਂ ਉਦਾਂ।
ਬਹਾਨੇ ਤੇਰੇ ਕੋਲ ਤਿਆਰ ਨੇ 24 ਘੰਟੇ ਉਸਤਾਦ।
ਨਹੀਂ, ਗੱਡੀ 'ਚ ਵੇਖ ਲੈਣਾ ਸੀ ਕਿ ਕਿਹੜਾ ਸਹੀ ਸੀ।
ਹਾਂ, ਸਾਨੂੰ ਦੂਰੋਂ ਦਿਖਾ ਦੇਣਾ ਚੱਕ ਕੇ ਅਸੀਂ।
ਸਕੈਨਿੰਗ ਹੋਣੀ ਹੈ ਨਾ ਪੂਰਾ ਆ।
ਦੂਜਾ ਕਿਹੜਾ ਸਟੈਂਡ? ਇੱਕ ਤਾਂ ਇਹ ਲੈਣਗੇ ਨਾ ਭਾਈ ਸਾਹਿਬ। ਚੱਲ ਆ ਜਾਂਦੇ। ਇੱਥੇ ਇੱਕ ਉਹ ਕਿੱਥੇ ਆ ਦੁਕਾਨ ਉਹਦੀ ਵਾਲੀ, ਫੋਨਾਂ ਫੋਨ ਵਾਲੀ ਹੈ ਕੋਈ ਦੁਕਾਨ ਇੱਥੇ ਨੇੜੇ?
ਅੱਗੇ ਬੜੀਆਂ, ਉੱਥੋਂ ਪੁੱਛ ਲਾਂਗੇ।
ਆਹੋ ਯਾਰ, ਰਿਮੋਟ ਲੈਣਾ ਮੈਂ।
ਲੈ ਕੇ ਜਾਣਾ।
ਤਾਂ ਹੀ ਚੱਲਣਾ ਕੰਮ ਮੇਰਾ। ਸਹੀ ਗੱਲ ਹੈ। ਮੇਰਾ ਤਾਂ ਪਬਜੀ ਵਾਲਾ ਰਿਮੋਟ ਨਹੀਂ ਮਿਲਿਆ ਇੱਥੋਂ, ਨਾ ਇੱਥੋਂ ਉਹਨਾਂ ਦੇ ਟ੍ਰਿਗਰ ਮਿਲੇ, ਜਿਨ੍ਹਾਂ ਨੂੰ ਪਤਾ ਹੈ। ਆਏ ਹਾਏ ਹਾਏ, ਵਿਆਹ ਹੋ ਰਿਹਾ ਯਾਰ, ਪੂਰੇ ਭੰਗੜੇ ਪੈ ਰਹੇ ਨੇ। ਚਲੋ, ਨਹੀਂ ਲਿਖਿਆ ਸੀ ਪਬਜੀ ਗੇਮ ਖੇਡਣਾ।
ਨਹੀਂ, ਹੁਣ ਉਂਗਲਾਂ ਨਾਲ।
ਹੈਂ? ਉਂਗਲਾਂ ਨਾਲ ਹੀ ਖੇਡਾਂਗੇ ਹੁਣ, ਨਹੀਂ ਆਪਾਂ ਰਿਮੋਟ ਦਾ ਵਰਤਣੇ। ਜੇ ਸਿਮਰਤ ਨਾ ਜਾਵੇ ਬਾਹਰ, ਪਤਾ ਪ੍ਰਾਹੁਣਾ ਆਇਆ ਹੈ, ਘਰੇ ਬੈਠੋ, ਹਨਾ, ਕੋਈ ਗੱਲਬਾਤ ਕਰੋ, ਫਿਰ ਕੀ ਲੋੜ ਪਈ ਹਨਾ ਪਰ ਉਹ ਗੇਮਾਂ ਗੂਮਾਂ ਖੇਡਣ ਦੀ।
ਸਾਡਾ ਸਾਥ ਨਹੀਂ
ਸਾਥ ਨਹੀਂ ਦਿੰਦਾ ਨਾ ਇਹ, ਮਾੜਾ ਬੰਦਾ ਇਹ। ਇਹ ਬੰਦਾ ਠੀਕ ਨਹੀਂਗਾ। ਬੰਦਾ ਠੀਕ ਹੋਵੇ ਤਾਂ ਗੱਲ ਹੀ ਕਾਹਦੀ ਹੈ ਬਾਈ। ਆਪਾਂ ਨੂੰ ਕੀ ਲੋੜ ਪਈ ਗੇਮਾਂ ਗੂਮਾਂ ਖੇਡਣ ਦੇ? ਕੋਈ ਟਾਈਮ ਪਾਸ ਕਰਨ ਲਈ ਗੇਮਾਂ ਦੇ ਰਿਮੋਟ ਲੱਭਦੇ ਫਿਰਦੇ ਆ ਆਪਾਂ ਇੱਥੇ। ਮੈਂ ਚਲੇ ਜਾਣਾ ਬਾਈ, ਕਿਰਨ ਨੇ ਨਹੀਂ ਜਾਣਾ ਪਰ।
ਰਿਮੋਟ ਲੈ ਕੇ।
ਮੈਂ ਕਹਿੰਦਾ ਮੇਰਾ ਮਨ ਕਰਦਾ ਆਪਾਂ ਜਾ ਕੇ ਨਾ ਗੇਮ ਹੀ ਲੈ ਕੇ ਆਈਏ। ਘਰੋਂ ਚੱਕ ਲਿਆਨੇ ਨਾਲ, ਤੇ ਨਾਲ ਟੀਵੀ ਚੱਕ ਲਿਆਨੇ ਇੱਕ।
ਉਹ ਵਧੀਆ।
ਹਾਏ ਹਾਏ ਹਾਏ, ਫਿਰ ਕਿਰਨ ਨੂੰ ਕਹਿਣਾ, ਕਿਰਨ ਮਹੀਨਾ ਰੁਕ ਜਾਓ ਭਾਵੇਂ। ਸਹੀ ਗੱਲ ਹੈ, ਵੈਸੇ ਜੇ ਲਿਆਂਦੀ ਹੁੰਦੀ ਨਾ ਗੇਮ ਹੁਣ ਤੱਕ। ਮੈਂ ਤਾਂ ਕਿਰਨ ਨੂੰ ਕਹਿੰਦਾ ਰਿਹਾ ਵੀ ਲੈ ਚੱਲਦੇ ਆ ਗੇਮ, ਕਹਿੰਦੀ ਨਹੀਂ ਟੀਵੀ ਕਿੱਥੇ ਰੱਖਾਂਗੇ। ਗੇਮ ਤਾਂ ਆ ਜਾਣੀ ਸੀ, ਟੀਵੀ ਦੀ ਪ੍ਰੋਬਲਮ ਸੀ।
ਥਾਂ ਹੈਗਾ ਜੀ।
ਨਹੀਂ ਸੀਟਾ।
ਕਿਉਂ?
ਕੀ ਕਰ ਰਹੀ ਮੇਰੀ ਕੁੜੀ?
ਕੱਪੜੇ ਖਾਣ ਡਈ।
ਇਹਨੂੰ ਕੁਝ ਖਵਾਓ ਖਵਾਓ, ਕੱਪੜੇ ਖਾਈ ਜਾਂਦੀ ਏ। ਇਧਰ ਮਾਤਾ ਸੁੱਤੀ ਆ, ਆਏ ਹਾਏ ਹਾਏ ਹਾਏ।
ਹੋਰ ਭਰਾਵਾ, ਸਾਹ ਲੈਣ ਡਏ ਆ।
ਸਾਹ ਲੈਣ ਡਏ ਹੋ ਤੁਸੀਂ, ਲਾਈਟ ਨਹੀਂ ਹਾਲੇ ਤੱਕ?
ਨਾ, ਅਜੇ ਨਹੀਂ ਆਈ ਮੈਨੂੰ ਲੱਗਦਾ।
ਮੇਰਾ ਗੇਮ ਵਾਲਾ ਰਿਮੋਟ ਨਹੀਂ ਮਿਲਿਆ ਕਿਰਨ, ਬੜਾ ਔਖਾ ਹੋਇਆ ਪਿਆ ਸਿਸਟਮ।
ਹੱਥਾਂ ਨਹੀਂ ਲੱਗਦਾ, ਰਿਮੋਟ ਵਾਲੇ ਗਏ।
ਇਹ ਤੋਂ ਵਾਈਪਰ ਨਹੀਂ ਮਿਲਿਆ, ਇਹ ਤੋਂ ਵਾਈਪਰ ਨਹੀਂ ਮਿਲਿਆ, ਅਸੀਂ ਸਾਰਾ ਨੌਸ਼ਹਿਰਾ ਫੋਲ ਲਿਆ।
ਵਾਈਪਰ ਨਹੀਂ ਮਿਲਿਆ।
ਹੋਰ।
ਔਰ ਤੁਹਾਡਾ ਇੱਧਰਲੇ ਏਰੀਏ ਦੇ ਵਿੱਚ ਇੱਕ ਚੀਜ਼ ਮੰਨਣ ਵਾਲੀ, ਜਿਹੜੀ ਚੀਜ਼ ਉੱਧਰ ਪਹਿਲਾਂ ਆ ਜਾਂਦੀ ਨਾ, ਇੱਧਰ ਥੋੜੀ ਲੇਟ ਆਉਂਦੀ, ਆਂਦੀ ਜ਼ਰੂਰ ਆ ਪਰ ਥੋੜੀ ਜਿਹੀ ਲੇਟ ਆਂਦੀ ਆ।
ਹਾਂ, ਫਿਰ ਅਸੀਂ ਹਾਰ ਕੇ ਦੂਜਾ ਲਿਆਏ।
ਇਹ ਫਰਕ ਤਾਂ ਹੈਗਾ। ਨਹੀਂ ਫਿਰ ਚਲੋ ਚਲੋ ਲਿਆਉਣਾ ਤਾਂ ਪੈਣਾ, ਪਰ ਇਹ ਫਰਕ ਤਾਂ ਹੈਗਾ ਇਸ ਏਰੀਏ ਦਾ ਤੇ ਉੱਧਰ ਦਾ।
ਹਾਂ।
ਉੱਧਰ ਕੋਈ ਵੀ ਨਵੀਂ ਚੀਜ਼ ਪਹਿਲਾਂ ਆਉਂਦੀ ਹੈ, ਇੱਧਰ ਫਿਰ ਹੌਲੀ ਹੌਲੀ ਲੁਧਿਆਣਾ ਲੁਧਿਆਣਾ ਕ੍ਰੋਸ ਕਰਦੀ ਜਲੰਧਰ ਤੱਕ ਪਹੁੰਚ ਕੇ ਇੱਥੇ ਤੱਕ ਆਉਂਦੇ ਕਾਮਨ ਹੋ ਜਾਂਦੀ ਹੈ।
ਚਲੋ ਕਾਮਨ ਹੋ ਜਾਂਦੀ ਆ।
ਚਾਹ ਪਿਲਾ ਦਿਓ ਯਾਰ, ਸਿਰ ਦੁਖਣ ਡਿਆ ਮੇਰਾ ਬਹੁਤ ਜ਼ਿਆਦਾ।
ਚਾਹ ਪੀ ਕੇ ਗਏ ਤੇ ਚਾਹ ਪੀ ਕੇ ਪਿਆਰ ਕੀ ਕਰਾ ਚ।
ਚਾਹ ਕਦੋਂ ਪੀ ਕੇ ਗਿਆ ਮੈਂ? ਲੱਸੀ ਬਣਾ ਦਿਓ ਯਾਰ।
ਹੁਣ ਲੱਸੀ ਕੌਣ ਸ਼ਾਮ ਨੂੰ ਲੱਸੀ ਪੀਂਦਾ?
ਮੈਂ ਪੀਣਾ।
ਅੱਛਾ।
ਮੰਮੀ, ਚੀਨੀ ਵਾਲੀ ਲੱਸੀ ਬਣਾ ਦਿਓ ਮੈਨੂੰ, ਮਿੱਠੀ ਲੱਸੀ। ਹਾਂ ਆਹੋ।
ਬਣਾ ਦੇਣੀ।
ਰਹਿਣ ਤੋਂ ਗਲਾ ਨਹੀਂ ਅੱਗੇ ਖਰਾਬ ਆ, ਖੰਘ ਆਉਂਦੀ ਆ।
ਉਹ ਮੇਰਾ ਨਹੀਂ ਖਰਾਬ ਯਾਰ ਗਲਾ, ਕਮਾਲ, ਲੱਸੀ ਨਾਲ ਗਲਾ ਥੋੜੀ ਯਾਰ, ਲੱਸੀ ਨਾਲ ਗਲਾ ਕੌਣ ਕਹਿੰਦਾ ਖਰਾਬ ਹੁੰਦਾ?
ਖੰਘ ਆਉਂਦੀ ਆ। ਖੱਟਾ ਹੁੰਦਾ ਨਾ ਦਹੀਂ।
ਨਹੀਂ ਹੁੰਦਾ, ਫਿਰ ਦਹੀਂ ਤਾਂ ਖਵਾਈ ਜਾਂਦੇ ਹੋ।
ਸਵੇਰ ਦੇ ਟਾਈਮ, ਮਾਰਨਿੰਗ ਟਾਈਮ ਖਾ ਲੈਣੇ ਸ਼ਾਮ।
ਇਹ ਕਿਹੜਾ ਲੋਜਿਕ ਹੋਇਆ? ਨਹੀਂ, ਬਣਾਉਣ ਦੇ ਮਰੇ ਦੇ ਕਿੰਨੇ ਬਹਾਨੇ ਚੱਲ ਰਹੇ ਨੇ। ਸਵੇਰੇ ਦਹੀਂ ਖਵਾ ਛੱਡੀ, ਹੁਣ ਕਹਿੰਦੇ ਗਲਾ ਖਰਾਬ ਹੋ ਜਾਏਗਾ।
ਦਹੀਂ ਖੱਟਾ ਹੁੰਦਾ।
ਉਹ ਤੁਹਾਡੀ ਨੂੰ।
ਮਾਰਨਿੰਗ ਹੁੰਦਾ ਨਾ।
ਨਹੀਂ, ਟਾਈਮ ਨਹੀਂ ਨਾ ਹੁਣ ਲੱਸੀ ਦਾ।
ਮੰਮੀ, ਐ ਨਹੀਂ ਹੁੰਦਾ, ਨਹੀਂ ਪਲਾਣੀ ਤਾਂ ਗੱਲ ਵੱਖਰੀ ਏ।
ਨਹੀਂ ਨਹੀਂ, ਮੈਂ ਤੇ ਬਣਾ ਦਾਂਗੀ।
ਨਹੀਂ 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 ਪਲਾਣੀ ਤਾਂ ਬਹਾਨੇ ਤਾਂ 50 ਮਾਰ ਲਓ ਤੁਸੀਂ ਵੀ ਲੱਸੀ ਨਹੀਂ ਪਿਲਾਣੀ ਹਨਾ, ਬਟ ਇਹ ਨਾ ਨਾ ਇਹ ਬਹਾਨੇ ਮਾਰਦੇ ਤੁਸੀਂ ਹੁਣ।
ਮੈਂ ਤੇ ਵੀ ਬਣਾ ਦਾਂਗੀ।
ਹਾਂ,
ਮੈਨੂੰ ਤਾਂ ਟਾਈਮ ਨਹੀਂ ਲੱਗਾ ਬਣਾਉਣ, ਝੱਟ ਬਣਾ ਕੇ ਮਾਰ ਲੈਣੀ ਆ।
ਤਾਂ ਬਣਾ ਦਿਓ ਫਿਰ ਮੈਨੂੰ।
ਥੱਕ ਗਿਆ ਜੀ ਮਾਮਾ।
ਹਾਂ, ਸਿੱਧੀ ਗੱਲ ਏ। ਕੋਈ ਕਹਿੰਦਾ ਹੈ ਵੀ ਦੁਪਹਿਰ ਦੇ ਟਾਈਮ ਤੁਹਾਨੂੰ ਗੋਭੀ ਦੇ ਪਕੌੜੇ ਲਿਆ ਕੇ ਖਵਾਵਾਂਗੇ, ਕੋਈ ਕਹਿੰਦਾ ਹੈ ਤੁਹਾਨੂੰ ਲੱਸੀ ਪਿਲਾਵਾਂਗੇ। ਸਪੈਸ਼ਲ ਮੇਰੇ ਤੋਂ ਪੁੱਛ ਕੇ ਦਹੀਂ ਜਮਾਈ, ਕਹਿੰਦੇ ਜਮਾਏਂਗੇ, ਮੈਂ ਕਿਹਾ ਲੱਸੀ ਪੀਵਾਂਗਾ ਕੱਲ ਮੈਂ। ਕੋਈ ਕਹਿੰਦਾ ਤੈਨੂੰ ਅੰਗੂਰ ਖਵਾਈ, ਅੰਗੂਰ ਦਿਖਦੇ ਨਹੀਂ ਕਿ ਕਿੱਥੇ ਨੇ।
ਕੱਲ ਦਾ ਸੇਬ ਕੱਟਿਆ ਪਿਆ ਫਰਿੱਜ ਚ ਸਿੱਪੀ ਦਾ, ਇੱਧਰ ਰੱਖ ਕੇ ਕੱਟ ਕੇ ਦਿੱਤਾ।
ਅੰਗੂਰ ਦੀ ਗੱਲ ਹੋ ਰਹੀ ਹੈ, ਸੇਬ ਦੀ ਨਹੀਂ ਹੋ ਰਹੀ।
ਅੰਗੂਰ ਵੀ ਉਵੇਂ ਮੈਂ ਰੱਖ ਕੇ ਜਾ ਕੇ ਫਰਿੱਜ ਰੱਖੇ ਆ।
ਇਬਾਦਤ।
ਚਲੋ ਫਿਰ ਖਵਾਓ, ਜਾਂ ਐਂ ਕਰੋ ਫਰੂਟ ਹੀ ਦੇ ਦਿਓ, ਲੱਸੀ ਰਹਿਣ ਦਿਓ, ਪਪੀਤਾ ਤੇ ਅੰਗੂਰ ਕੱਟ ਦਿਓ, ਠੀਕ ਹੈ ਨਾ?
ਲਿਆ ਦੇ। ਹੈਂ? ਠੀਕ ਹੈ। ਹੋਰ।
ਓਹੋ, ਮੂੰਹ ਵੇਖੋ ਕਿੰਨਾ ਅੱਡਿਆ ਕਰਨ ਵਾਸੀ ਮਾਰਨ ਨੂੰ। ਕਿ ਬਾਅਦ ਮੈਂ ਕੁੜੀ ਸਵਾ ਕੇ ਗਿਆ ਸੀ ਆਪਣੀ, ਉੱਠ ਗਈ ਉਦੋਂ ਦੀ ਵੀ।
ਹੋਰ।
ਚਲੋ ਦੋਸਤੋ, ਮੈਂ ਤੁਹਾਨੂੰ ਮਿਲਦਾ ਕੱਲ, ਕਿਉਂਕਿ ਮੈਂ ਜਾਣ ਲੱਗਾ ਨੌਸ਼ਹਿਰੇ ਫਰੂਟ ਖਾਣ। ਇਹਨਾਂ ਨੇ ਤਾਂ ਮੈਨੂੰ ਫਰੂਟ ਦੇਣਾ ਨਹੀਂ, ਤੇ ਆਪਾਂ ਮਿਲਾਂਗੇ ਕੱਲ। ਕੱਲ ਦਾ ਵਲੋਗ ਜ਼ਰੂਰ ਦੇਖਿਓ। ਤੁਹਾਨੂੰ ਮੈਂ ਆਪਣਾ ਦੁੱਖ ਦੱਸਣਾ ਕਿ ਮੈਨੂੰ ਅੰਗੂਰ ਮਿਲੇ ਜਾਂ ਨਹੀਂ, ਤੇ ਮੇਰੀ ਸੱਸ ਨੇ ਉੱਠ ਕੇ ਮੈਨੂੰ ਲੱਸੀ ਪਿਲਾਈ ਕਿ ਨਹੀਂ, ਇਹ ਜਾਣਨ ਵਾਸਤੇ ਕੱਲ ਦਾ ਐਪੀਸੋਡ ਜ਼ਰੂਰ ਦੇਖਿਓ। Bye bye.